ਜੀ ਮਿੱਤਰੋ, ਕੀ ਹਾਲ ਨੇ ਤੁਹਾਡੇ ਸਾਰਿਆਂ ਦੇ? Allrounder Jatt ਤੇ ਤੁਹਾਡਾ ਸਵਾਗਤ ਹੈ ਜੀ। ਸਭ ਤੋਂ ਪਹਿਲਾਂ ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ ਜੀ। ਅੱਜ ਆਪਾਂ ਲੈਣ ਚੱਲੇ ਹਾਂ ਖਲ। ਖਲ ਕਿੱਦਾਂ ਬਣਦੀ ਆ, ਕੀ ਉਹਦੀ ਮਸ਼ੀਨ ਆ, ਕਿੱਦਾਂ ਪਾਉਂਦੇ ਨੇ, ਕਿੱਦਾਂ ਤੇਲ ਨਿਕਲਦਾ, ਆਪਾਂ ਸਾਰਾ ਤੁਹਾਨੂੰ ਦਿਖਾਉਂਦੇ ਹਾਂ ਵੀਡੀਓ ਦੇ ਵਿੱਚ। ਸਭ ਤੋਂ ਪਹਿਲਾਂ ਵੀਡੀਓ ਨੂੰ ਲਾਈਕ ਕਰਕੇ ਸ਼ੇਅਰ ਕਰ ਦਿਓ ਲਾਸਟ 'ਚ, ਤੇ ਚੈਨਲ ਨੂੰ ਸਬਸਕ੍ਰਾਈਬ ਕਰ ਲਿਓ। ਮਿਲਦੇ ਹਾਂ ਵੀ, ਜੁੜੇ ਰਹੋ ਨਾ ਅੱਜ ਦੇ।
Ganesh Agro Products focalpoint ਵਿੱਚ ਬਈ ਖਲ ਫੀਡ ਮਿਲਦੀ ਆ ਨਾ, ਤੁਹਾਨੂੰ ਆਪਾਂ ਦਿਖਾਉਂਦੇ ਹਾਂ ਕਿੱਦਾਂ ਖਲ ਤਿਆਰ ਹੁੰਦੀ ਆ। ਆਹ ਦੇਖ ਸਕਦੇ ਹੋ ਬਈ ਤੁਸੀਂ ਹਨਾ, ਵੜੇਵੇਂ ਦੇ ਢੇਰ ਲੱਗੇ ਪਏ ਨੇ ਸਟੋਰ ਦੇ ਵਿੱਚ। ਅੱਗੇ ਵੀ ਦੇਖੋ ਗੋਦਾਮ 'ਚ ਗੁੱਡ। ਇਹ ਹੈ ਬਾਈ ਮਸ਼ੀਨ ਜਿਹਦੇ ਵਿੱਚ ਨੂੰ ਵੜੇਵੇਂ ਪੈਂਦੇ ਨੇ। ਆਹ ਦੇਖੋ ਕਿੱਦਾਂ ਤੇਲ ਚੋ ਚੋ ਕੇ ਆ ਰਿਹਾ ਵਿੱਚੋਂ, ਪਹਿਲਾਂ ਉੱਪਰੋਂ ਆਉਂਦਾ, ਫਿਰ ਹੇਠਾਂ ਆਉਂਦਾ। ਜਿਹੜਾ ਸਿਸਟਮ ਰੱਖਿਆ, ਭਾਂਡਾ ਰੱਖਿਆ, ਉਹਦੇ ਵਿੱਚ ਜਾਈ ਜਾਂਦਾ ਆਟੋਮੈਟਿਕ ਹੀ ਹੈ ਨਾ। ਤੇ ਆਹ ਦੇਖੋ ਤੇਲ ਹੇਠਾਂ ਜਾ ਰਿਹਾ ਨਾ, ਤੁਹਾਨੂੰ ਦਿਖਾਇਆ। ਤੇ ਖਲ ਇਦਾਂ ਬੇਲਣੇ ਵਿੱਚ ਦੇ ਨਿਕਲੀ ਜਾਂਦੀ ਆ। ਆਹ ਦੇਖੋ, ਤਾਸਲੇ ਭਰੀ ਜਾਂਦੇ ਆ ਬਈ। ਇਹ ਸਰ੍ਹੋਂ ਦੀ ਖਲ ਪਈ ਆ ਨਾ, ਅੰਬਰ ਵਾਲਿਆਂ ਦੀ, ਅੰਬਰ ਬ੍ਰਾਂਡ। ਬਹੁਤ ਵਧੀਆ ਖਲ ਆ ਬਈ ਸਰ੍ਹੋਂ ਦੀ ਵੀ ਹਨਾ। ਆਹ ਦੇਖੋ, ਤਾਸਲੇ ਭਰੀ ਜਾਂਦੇ ਨੇ। ਇੱਕ ਮਸ਼ੀਨ ਚੱਲ ਰਹੀ ਅੱਜ ਤੇ ਇੱਕ ਮਸ਼ੀਨ ਖੜੀ ਆ ਨਾ। ਇੱਕੇ ਮਾਲ ਬਹੁਤ ਖਿੱਚਦੀ ਆ ਬਈ। ਇਹ ਕੂਲਰ ਚੱਲ ਰਿਹਾ ਨਾਲ। ਆਹ ਦੇਖੋ। ਐਦਾਂ ਖਲ ਦਾ ਢੇਰ ਲੱਗਿਆ ਪਿਆ। ਉਧਰੋਂ ਆਟੋਮੈਟਿਕ ਸਿਸਟਮ ਰਾਹੀਂ ਤਾਂ ਚੱਲ ਅੱਜ ਬੰਦ ਕਰਿਆ ਪਿਆ ਇਹਨਾਂ ਦਾ, ਨਹੀਂ ਖਲ ਉਹਦੇ ਵਿੱਚ ਨੂੰ ਪਾਈ ਜਾਂਦੇ ਨੇ। ਇੱਥੇ ਹੀ ਲੱਗ ਕੇ ਆਹ ਉਰੇ ਖਲ ਚੜ੍ਹ ਜਾਂਦੀ ਹੈ, ਮਸ਼ੀਨ ਉੱਪਰ ਆਈ ਜਾਂਦੀ ਆ। ਦੇਖੋ, ਭਰ ਲਈ ਆਪਾਂ ਟਰਾਲੀ ਆਪਣੇ ਮੱਝਾਂ ਵਾਸਤੇ ਖਲ ਦੀ। ਚੱਕ ਲੈ 28 29 ਨਗ, 2400 ਨੂੰ ਬਈ ਰੇਟ ਆ ਖਲ ਦੀ ਬੋਰੀ ਦਾ, 50 ਕਿਲੋ ਦੀ ਦਾ ਹਨਾ। ਤੇ 5500 ਨੂੰ ਕੁਆਂਟਲ ਵੜੇਵਿਆਂ ਦਾ ਰੇਟ ਆ। ਇਹ ਤਾਰਾ ਮੇਰਾ ਕਿਸਮਤ ਚੱਕੀ ਆ ਬਈ। ਇੱਥੇ ਚੋਕਰ ਵੀ ਬਹੁਤ ਵਧੀਆ ਕੁਆਲਿਟੀ ਦਾ ਮਿਲਦਾ ਨਾ, ਚੋਕਰ ਪੂਰਾ ਕੁਆਲਿਟੀ ਦਾ ਮਿਲਦਾ। ਦੇਖੋ, ਆਹ ਚੋਕਰ ਦਾ ਥੈਲਾ ਪਿਆ, ਬਹੁਤ ਵਧੀਆ ਹੁੰਦੇ ਨੇ, ਆਪਾਂ ਆਪ ਵੀ ਵਰਤ ਰਹੇ ਹਾਂ। ਗੋਇਲ ਵਾਲਿਆਂ ਦਾ ਚੋਕਰ ਆ, ਗੋਇਲ ਵਾਈਟ ਵਾਲਿਆਂ ਦਾ। ਆਹ ਦੇਖ ਵੀਰ।
ਤੇ ਤਾਰਾਂ ਮੀਰਾਂ ਵੀ ਬਹੁਤ ਵਧੀਆ ਯਾਰ ਹਨਾ ਯਾਰ। ਤੇ ਆ ਬਈ ਛਿਲਕਾ ਪਿਆ ਹਨਾ, ਇਹ ਵੀ ਯਾਰ ਬਹੁਤ ਮਤਲਬ ਕੁਆਲਿਟੀ ਦਾ ਮਾਲ ਆ ਯਾਰ ਉਰੇ। ਮੈਂ ਤੁਹਾਨੂੰ ਸੱਚੀ ਗੱਲ ਦੱਸਾਂ, ਸਾਰੇ ਪਟਿਆਲੇ 'ਚ ਮਸ਼ਹੂਰ ਹੈ, ਮਤਲਬ ਸਾਡਾ ਤਾਂ ਸਾਰਾ ਪਿੰਡ ਇਹਨਾਂ ਨਾਲ ਵੀ ਆਉਂਦਾ ਨਾ, ਬਾਕੀ ਹੋਰ ਵੀ ਬਹੁਤ ਏਰੀਏ ਦੇ ਲੋਕ ਆਉਂਦੇ ਨੇ। ਇਹ ਖਲ ਮਤਲਬ ਪੂਰੀ ਕੁਆਲਿਟੀ ਦੀ ਦਿੰਦੇ ਨੇ, ਜਿਹਨੂੰ ਕਹਿੰਦੇ ਨੇ ਦੁੱਧ ਪੂਰਾ ਦੇਣਗੀਆਂ ਮੱਝਾਂ ਖਾ ਕੇ। ਇਹ ਲੇਬਰ ਵਾਲੇ ਬੰਦੇ ਜਿਹੜੇ ਕੰਮ ਕਰਦੇ ਨੇ। ਆਹ ਦੇਖ ਸਕਦੇ ਹੋ, ਪੂਰਾ ਜੈਂਕੀ ਆ ਕਹਿੰਦਾ। ਆਹ ਤਾਂ ਅਸਲਾ ਭਰ ਕੇ ਹੁਣ ਗੇਰੂਗਾ, ਕੈਪ ਪੁੱਠੀ ਲਈ ਵੀ ਆ, ਸ਼ੌਂਕੀ ਆ ਪੂਰਾ। ਆਹ ਚੜ੍ਹ ਗਿਆ ਉੱਪਰ। ਐਂ ਪਾ ਜਾਂਦੇ ਨੇ ਬਈ ਇਹਦੇ ਵਿੱਚ ਵੜੇਵੇਂ। ਉੱਥੋਂ ਐਂ ਪੀਸ ਦੇ ਨੂੰ ਹੋ ਜਾਣਾ, ਜਿਹੜਾ ਤੈਨੂੰ ਪਤਾ, ਤੈਨੂੰ ਪਹਿਲਾਂ ਹੀ ਦਿਖਾਇਆ ਵੀ ਤੇਲ ਨਿਕਲੇ ਹੇਠਾਂ ਜਾਈ ਜਾਂਦਾ, ਤੇ ਖਲ ਨੁੱਚੜ ਕੇ ਇੱਧਰ ਬਣੀ ਜਾਂਦੀ ਆ। ਫਿਰ ਉਹਦਾ ਢੇਰ ਲਾਇਆ ਵਾ, ਉਹਦੇ ਸਟੋਰ 'ਚ ਢੇਰ ਲਾ ਕੇ ਫਿਰ ਬੋਰੀਆਂ 'ਚ ਪਾਈ ਜਾਂਦੇ ਨੇ। ਬਹੁਤ ਮਤਲਬ ਸਾਫ ਸੁਥਰਾ ਕੰਮ ਆ ਯਾਰ, ਇਮਾਨਦਾਰੀ ਵਾਲਾ, ਕੋਈ ਬੇਈਮਾਨੀ ਨਹੀਂ ਕਰਦੇ ਨਾ, ਪੂਰੇ ਹੱਕ ਦੇ ਪੈਸੇ ਲੈਂਦੇ ਨੇ। ਪਟਿਆਲੇ ਇਹ ਫੋਕਲ ਪੁਆਇੰਟ ਦੇ ਵਿੱਚ ਜਿਹਨੇ ਵੀ ਖਲ ਤਿਆਰ ਕਰਾ ਕਰੋ ਲੈ ਕੇ ਜਾਣੀ, ਫੀਡ ਵੀ ਤਿਆਰ ਕਰਦੇ ਨੇ, ਖਲ ਵੀ ਲੈ ਕੇ ਜਾਣਾ, ਖਲ ਲੈ ਜਾਓ ਨਾ। ਫੀਡ ਆਪ ਜਿਹੋ ਜਿਹਾ ਮਰਜ਼ੀ ਤੁਸੀਂ ਸਮਾਨ ਪਾ ਲੈਣਾ, ਸਾਰਾ ਸਮਾਨ ਆਉਂਦਾ ਫੀਡ ਦਾ ਵੀ ਨਾ। ਉਹ ਫੈਕਟਰੀਆਂ ਥੋੜ੍ਹੀ ਹਟ ਕੇ 500-700 ਮੀਟਰ, ਮਤਲਬ ਅੱਧਾ ਕਿਲੋਮੀਟਰ ਲਾ ਲਓ। ਇੱਥੇ ਬੜੇ ਬਾਬੂ ਜੀ ਬਹਿੰਦੇ ਨੇ, ਉੱਥੇ ਛੋਟੇ ਹਨਾ। ਹਾਂ, ਆਹ ਦੇਖੋ ਵੀਰੇ, ਪੱਕੇ ਬੰਦੇ ਨੇ ਇਹ ਜਿਹੜੇ ਕੰਮ ਕਰਦੇ ਨੇ। ਕਈ ਸਾਲ ਹੋ ਗਏ ਮਤਲਬ ਤੁਹਾਨੂੰ ਕੰਮ ਕਰਦੇ ਨੂੰ ਵੀਰੇ?
15 ਸਾਲ।
15 ਸਾਲ ਹੋ ਗਏ ਨਾ। ਮਾਲ ਮਤਲਬ ਫੁੱਲ ਕੁਆਲਿਟੀ ਦੀ ਖਲ ਹਨਾ?
हाँ जी, हाँ जी, ਫੁੱਲ ਕੁਆਲਿਟੀ।
ਮਤਲਬ ਲੈਵਲ ਲਾਉਣੇ ਸਾਰੇ ਪਿੰਡਾਂ ਵਾਲੇ ਇੱਥੋਂ ਲੈ ਕੇ ਜਾਂਦੇ ਨੇ ਖਲ ਨਾ?
हाँ।
ਫੀਡ ਵੀ ਬਾਈ ਬਹੁਤ ਕੁਆਲਿਟੀ ਹੁੰਦੀ ਹੈ। ਆਹ ਦੇਖ ਲਓ, ਹਵਾ ਵਾਸਤੇ ਨਾ ਕੂਲਰ ਲਾਇਆ ਵਾ। ਆਹ ਟੋਪੀ ਵਾਲਾ ਬਾਈ, ਮਤਲਬ ਫੁੱਲ ਕੁਆਲਿਟੀ ਦੀ ਖਲ ਆ ਯਾਰ ਉਰੇ ਹਨਾ। ਜਬ ਵੀ ਆਓ ਮਤਲਬ ਲੈ ਕੇ ਜਾਓ ਉਰੋਂ, ਆਪਾਂ ਤੁਹਾਨੂੰ ਆਹੀ ਸੁਝਾਅ ਦੇ ਸਕਦੇ ਹਾਂ। ਚਲੋ ਠੀਕ ਹੈ, ਫਿਰ ਮਿਲਤੇ ਹੈਂ ਅਗਲੀ ਵਾਰੀ। ਹਾਂ, ਆਹ ਦੇਖੋ ਬਾਈ, ਜਿਹੜੀ ਮੁੱਲ ਦਿੰਦੇ ਆ, ਮਤਲਬ ਇਹਨਾਂ ਥੱਲੇ ਨੇ, ਜੇ ਆਪਣੇ ਥੱਲੇ ਲੈਣੇ ਉਹ ਵੀ ਠੀਕ ਹੈ, ਨਹੀਂ ਹੋਰ ਮੁੱਲ ਲੈਣੇ ਮੁੱਲ ਲੈ ਲਓ, ਉਹ ਤੁਹਾਡੀ ਮਰਜ਼ੀ ਹੈ ਨਾ। ਹਾਂ, ਆਪਾਂ ਨੇ ਭਰ ਲਈ ਖਲ ਦੀ ਟਰਾਲੀ ਪੂਰੀ, ਉਹ ਦੇਖ ਸਕਦੇ ਤੁਸੀਂ, 30 ਨਗ ਨੇ, ਪਿੱਛੇ ਤਾਰਾਂ ਮੀਰਾਂ ਲਾ ਕੇ। ਆਪਾਂ ਤਾਂ ਆਪਣੇ ਟਰਾਲੀ ਟਰੈਕਟਰ ਲੈ ਆਉਂਦੇ ਹੁੰਦੇ ਹਾਂ ਬਾਈ, ਵੀ ਕੀ ਫਾਇਦਾ ਹਨਾ। ਫੋਕਲ ਪੁਆਇੰਟ ਹੈ ਬਾਈ, ਏਰੀਆ ਵੱਜਦਾ ਜਿਹੜਾ ਫੋਕਲ ਪੁਆਇੰਟ, ਜਿੱਥੇ ਸਾਰੀ ਮਤਲਬ ਟਾਈਲਾਂ ਟੂਲਾਂ ਹੋਰ ਸਮਾਨ ਮਿਲਦਾ, ਇੱਥੇ ਫੋਕਲ ਪੁਆਇੰਟ 'ਚ ਹੀ ਮਿਲਦਾ, ਦੇਖ ਸਕਦੇ ਤੁਸੀਂ।
ਆਹ ਖੜਾ ਆਪਣਾ ਫਾਰਮ ਟਰੈਕ 60 ਨਾ। ਚਲੋ ਠੀਕ ਆ ਮਿੱਤਰੋ, ਚੈਨਲ ਨੂੰ ਕਰ ਲਿਓ ਸਬਸਕ੍ਰਾਈਬ, ਵੀਡੀਓ ਨੂੰ ਲਾਈਕ ਕਰਕੇ ਸ਼ੇਅਰ ਕਰ ਦਿਓ ਤੇ ਖਲ ਨੂੰ ਲੈ ਕੇ ਜਾ ਕੇ ਜ਼ਰੂਰ ਵਰਤਿਓ ਹਨਾ, ਦੇਖ ਕੇ ਤੁਹਾਨੂੰ ਆਪ ਪਤਾ ਲੱਗੂਗਾ ਮੈਨੇ ਖਲ ਦੀ ਕਿੰਨੀ ਕੁਆਲਿਟੀ। ਆਪਾਂ ਉਹੀ ਵੀਡੀਓ ਸ਼ੇਅਰ ਕਰਾਂਗੇ, ਤੁਹਾਨੂੰ ਦੱਸਾਂਗੇ ਜਿਹਦੇ ਆਪਾਂ ਚੀਜ਼ ਵਰਤ ਰਹੇ ਹੋਈਏ, ਕਿਉਂਕਿ ਯਾਰ ਆਪਾਂ ਨਹੀਂ ਕਿਸੇ ਜੱਟ ਭਾਈ ਨਾਲ, ਆਪਣੇ ਨਾਲ ਕਿਸਾਨਾਂ ਨਾਲ ਉਹ ਧੋਖਾ ਕਰ ਸਕਦੇ ਵੀ ਆਪਾਂ ਨੂੰ ਲਾਇਕ ਵੀ ਸ਼ੇਅਰ ਆਏ ਆ ਵੀ ਆਪਣੀ ਵੀਡੀਓ ਚੱਲ ਜੇ ਨਾ। ਮੇਰਾ ਭਾਈ, ਆਪਾਂ ਲਾਲਚੀ ਬੰਦੇ ਨਹੀਂ ਹੈਗੇ, ਵਾਹਿਗੁਰੂ ਦਿੱਤਾ ਵਾ ਸਭ ਕੁਛ ਆ। ਆਪਾਂ ਉਹੀ ਚੀਜ਼ਾਂ ਸ਼ੇਅਰ ਕਰਾਂਗੇ ਜਿਹੜੀ ਆਪਾਂ ਚੀਜ਼ ਵਰਤ ਰਹੇ ਹੋਵਾਂਗੇ, ਤੁਹਾਨੂੰ ਦਿਖਾਈਏ। ਚਲੋ ਮਿਲਦੇ ਆ ਨਾ ਨੈਕਸਟ ਵੀਡੀਓ ਵਿੱਚ। ਹੁਣ ਆਪਾਂ 15 ਦਿਨ ਖੰਨੇ ਮੰਡੀ ਤੇ ਜਾ ਰਹੇ ਹਾਂ ਤੇ ਸਾਰੇ ਵੀਡੀਓ ਨੂੰ ਲਾਈਕ ਕਰਿਓ, ਸ਼ੇਅਰ ਕਰਿਓ ਵੱਧ ਤੋਂ ਵੱਧ, ਚੈਨਲ ਨੂੰ ਸਬਸਕ੍ਰਾਈਬ ਕਰਾਇਓ ਜਿਨ੍ਹਾਂ ਨੇ ਨਹੀਂ ਕਰਿਆ ਵਾ। ਆਹ ਦੇਖੋ ਕਿੰਨਾ ਪਲਾਟ ਖਾਲੀ ਪਏ ਨੇ ਨਾ ਬਾਈ, ਨਰਸਰੀ ਬੂਟੇ ਲੱਗੇ ਪਏ ਨੇ, ਕਰੋੜਾਂ ਦੀ ਜ਼ਮੀਨ ਆ, ਮਤਲਬ ਇੱਥੇ ਤਾਂ ਖਾਲੀ ਪਿਆ। 15 ਦਿਨ ਖੰਨੇ ਮੰਡੀ ਦੀ ਵੀਡੀਓ ਪਾਵਾਂਗੇ ਆਪਾਂ, ਠੀਕ ਆ? ਹੁਣ ਜੁੜਿਓ ਨਾਲ। ਟਰੈਲੀ ਲੈ ਕੇ ਆਪਾਂ ਆਪਣੇ ਥੈਲੇ ਫਿਰ ਤੁਹਾਨੂੰ ਪਤਾ ਕੋਈ ਖਾਲ ਵਾਲਾ, ਕੋਈ ਫੀਡ ਵਾਲਾ, ਕੋਈ ਕਾਂਸੇ ਵਾਲਾ ਜਿਹੜਾ ਘਰ ਮੇਰਾ ਉਹੀ ਚੱਕ ਲਿਆਉਂਦੇ ਆ, ਕਿਉਂਕਿ ਬਈ ਯਾਰ ਜੇ ਥੈਲਾ ਇਹਨਾਂ ਦਾ ਲੈਂਦੇ ਵਿੱਚ ਆਪਾਂ ਨੂੰ 49 ਕਿਲੋ ਦਿੰਦੇ ਨੇ ਨਾ, ਚਲੋ ਥੈਲੇ ਦਾ ਕੱਟਦੇ ਨੇ ਨਾ, 20 ਰੁਪਏ ਥੈਲਾ ਪੈਂਦਾ, ਇਸ ਲਈ ਆਪਾਂ ਤਾਂ ਆਪਣੇ ਥੈਲੇ ਲੈ ਆਉਂਦੇ ਹੁੰਦੇ ਆ, ਇਹਨਾਂ ਨੇ ਚੱਕੇ ਨੇ ਪਹਿਲਾਂ। ਚੱਲ ਵੀਡੀਓ ਲਾਈਕ ਕਰਕੇ ਸ਼ੇਅਰ ਕਰ ਦਿਓ, ਚੈਨਲ ਨੂੰ ਸਬਸਕ੍ਰਾਈਬ ਕਰ ਲਿਓ ਜਰੂਰ, ਠੀਕ ਆ? ਮਿਲਦੇ ਆ ਮੇਰੇ ਭਾਈ ਹੁਣ। ਆਹ ਦੇਖ ਸਕਦੇ ਹੋ ਵੀ ਤੁਸੀਂ ਫੋਕਲ ਪੁਆਇੰਟ ਦੇ ਵਿੱਚ ਹੀ ਆਪਾਂ ਨਾ ਮਾਰਕੀਟ ਆ ਇੱਥੇ, ਜਿੱਥੇ ਪੱਥਰ ਵੀ ਪਿਆ ਨਾ ਇੱਥੇ, ਮਤਲਬ ਟਾਈਲਾਂ ਟੂਲਾਂ ਯਾਰ ਪੱਥਰ ਬਹੁਤ ਵੱਡੀ ਗਿਣਤੀ 'ਚ ਮਿਲਦਾ। ਸਾਰੇ ਸ਼ੋਰੂਮ ਜਿੰਨੇ ਵੀ ਤੁਸੀਂ ਦੇਖ ਰਹੇ ਹੋ ਆਹ ਪੂਰੀ ਮਾਰਕੀਟ ਦੇ ਵਿੱਚ ਇਹ ਟਾਈਲਾਂ ਪੱਥਰ ਦੇ ਸ਼ੋਰੂਮ ਨੇ ਬਈ, ਹਰੇਕ ਕੁਆਲਿਟੀ ਦੀ ਇੱਕ ਜਾ ਰਹੀ ਆ, ਜਿਹੜਾ ਮਰਜ਼ੀ ਲੈ ਸਕਦਾ। ਉਹ ਦੇਖੋ ਬ੍ਰਾਂਡ ਲਿਖੇ ਹੋਏ ਨੇ ਉੱਪਰ ਸਾਰਿਆਂ ਦੇ, ਮਤਲਬ ਜਿੰਨੇ ਵੀ ਆਲੇ ਦੁਆਲੇ ਦੇਖ ਸਕਦੇ ਹੋ ਨਾ, ਇਹ ਸਾਰੇ ਸ਼ੋਰੂਮ ਉਰੇ ਇਹਦੇ ਵਿੱਚ ਫੋਕਲ ਪੁਆਇੰਟ ਦੇ ਵਿੱਚ ਮਿਲਦੇ ਨੇ ਬ੍ਰਾਂਡ ਪੂਰੇ। ਤੇ ਗੱਡੀਆਂ ਦੀ ਏਜੰਸੀ ਵੀ ਇੱਥੇ ਨੇ ਨਾ, ਮਤਲਬ ਆਪਾਂ ਕੁਝ ਵੀ ਲੈਣਾ ਇੱਥੇ ਹੀ ਮਿਲਦਾ ਆਪਾਂ ਨੂੰ ਪਟਿਆਲੇ ਵਿੱਚ ਫੋਕਲ ਪੁਆਇੰਟ। ਜੇ ਆਪਾਂ ਯੂਨੀਵਰਸਿਟੀ ਰੋਡ ਨੂੰ ਜਾਂਦੇ ਆ ਨਾ, ਬੱਤੀਆਂ ਤੋਂ ਬਈ ਮਤਲਬ ਲੈਫਟ ਹੋ ਜਾਏ ਖੱਬੇ ਨੂੰ, ਸਿੱਧਾ ਬੱਸ ਸਟੈਂਡ ਨੂੰ ਯਾਰ ਲੈਫਟ ਨੂੰ ਫੋਕਲ ਪੁਆਇੰਟ ਸਟਾਰਟ ਹੋ ਜਾਂਦਾ ਮੇਰਾ ਭਾਈ। ਆਹ ਸਾਰੇ ਜਿੰਨੇ ਸ਼ੋਰੂਮ ਨੇ ਫੋਕਲ ਪੁਆਇੰਟ ਦੇ ਵਿੱਚ ਨੇ ਬਈ ਇਹ ਪੱਥਰ ਵਾਲੇ। ਆਹ ਦੇਖ ਸਕਦੇ ਤੁਸੀਂ ਫੋਕਲ ਪੁਆਇੰਟ ਦੇ ਵਿੱਚ ਪਾਈਪਾਂ ਦਾ ਵੀ ਕਿੱਡੀ ਹੈ ਨਾ ਵੱਡੀ ਮਤਲਬ ਦੁਕਾਨ ਆ, ਟੂਟੀਆਂ ਟਾਟੀਆਂ ਦਾ ਸਾਰਾ ਸਮਾਨ। ਮਤਲਬ ਯਾਰ ਫੋਕਲ ਪੁਆਇੰਟ ਦੇ ਵਿੱਚ ਜੇ ਆਪਾਂ ਨੂੰ ਕਿਸੇ ਵੀ ਚੀਜ਼ ਦੀ ਲੋੜ ਆ, ਟੂਟੀਆਂ ਟਾਟੀਆਂ ਸਮਾਨ, ਪੱਥਰ, ਟਾਈਲਾਂ, ਤਾਂ ਤੁਸੀਂ ਫੋਕਲ ਪੁਆਇੰਟ 'ਚ ਬਾਈ ਆ ਸਕਦੇ ਹੋ ਪਟਿਆਲੇ। ਇੱਥੇ ਸਾਰਾ ਸਮਾਨ ਮਿਲਦਾ, ਕੁਰਸੀਆਂ ਕਰਸੀਆਂ ਦੇਖ ਸਕਦੇ ਹੋ, ਸ਼ੋਰੂਮ ਮਤਲਬ ਕਾਫੀ ਨੇ ਯਾਰ, ਸਾਰੇ ਇੱਕ ਲਾਈਨ 'ਚ ਨੇ। ਨਾਲੇ ਆਪਾਂ ਨੂੰ ਬਾਰ-ਬਾਰ ਕਿਤੇ ਜਾਣ ਦੀ ਲੋੜ ਨਹੀਂ, ਬਸ ਸੱਜੇ ਹੋ ਖੱਬੇ ਹੋ ਜਾਏ ਆਪਾਂ ਨੇ ਬ੍ਰਾਂਡ ਲੈਣਾ ਉਹੋ ਜਿਹਾ ਲੈ ਲਓ ਮੇਰਾ ਭਾਈ।
ਮੈਂ ਤੁਹਾਨੂੰ ਸਾਰਿਆਂ ਨੂੰ ਜਾਣਕਾਰੀ ਤਾਂ ਕਰੇ ਸਾਂਝੀ ਵੀਰੇ, ਕਈ ਵਾਰੀ ਕਿਸੇ ਨੂੰ ਲੋੜ ਹੁੰਦੀ ਆ ਨਾ, ਅਗਲਾ ਇੱਧਰ ਉੱਧਰ ਭਟਕਦਾ ਫਿਰੀ ਜਾਂਦਾ ਵੀ ਕਿੱਥੋਂ ਕੋਈ ਚੀਜ਼ ਕਿੱਥੋਂ ਮਿਲੂਗੀ। ਫੋਕਲ ਪੁਆਇੰਟ ਸਾਰਾ ਕੁਝ ਮਿਲ ਜਾਂਦਾ ਉਰੇ, ਸਾਰੀ ਮਾਰਕੀਟ ਆ ਇਹਨਾਂ ਦੀ, ਵੱਡੇ ਵੱਡੇ ਸ਼ੋਰੂਮ ਨੇ, ਸਾਰੇ ਬ੍ਰਾਂਡ ਨੇ, ਨਾਲੇ ਜਿਹੜੇ ਮਰਜ਼ੀ ਬ੍ਰਾਂਡ ਦਾ ਲੈ ਲਓ ਆਪਾਂ। ਮੈਂ ਕਿਹਾ ਚੱਲ ਯਾਰ ਹਨਾ, ਗਰਮੀ ਕਾਫੀ ਸੀ, ਚੱਲ ਤਲਿਆ ਹੋਇਆ ਕਾਹਨੂੰ ਖਾਣਾ। ਮੈਂ ਕਿਹਾ ਫਿਰ ਲੈਮਨ ਸੋਡਾ ਪੀ ਲਈਏ, ਬਣਾ ਰਿਹਾ ਆਪਣੇ ਵਾਸਤੇ ਨਾ। ਮੈਂ ਪੂਰਾ ਘੈਂਟ ਜਿਹਾ ਬਣਾ ਦੇ, ਚੱਲ ਜਾ ਸਿਰਾ ਕਰਾ ਦੇ ਜਿਹੜਾ। ਲੈ ਵੀ ਮਿੱਤਰਾ, ਕਹਿੰਦਾ ਆ ਗਿਆ ਵੇਰਕਾ। ਆਪਾਂ ਟਰੈਕਟਰ ਲੱਗਿਆ ਮੋੜਨ, ਕਹਿੰਦਾ ਮਾੜਾ ਜਿਹਾ ਆਈਸਕ੍ਰੀਮ ਨਾਲ ਸ਼ੇਕ ਵੀ ਹੋ ਜਾਣਾ। ਵੀਡੀਓ ਨੂੰ ਲਾਈਕ ਕਰਕੇ ਸ਼ੇਅਰ ਕਰ ਦਿਓ, ਚੈਨਲ ਨੂੰ ਸਬਸਕ੍ਰਾਈਬ ਕਰ ਲਿਓ ਵੱਧ ਤੋਂ ਵੱਧ ਨਾ ਮੇਰਾ ਭਾਈ, ਜਿਨ੍ਹਾਂ ਨੇ ਨਹੀਂ ਕਰਿਆ ਹੋਇਆ ਨਾ ਕਰਾਂ, ਬਹੁਤ ਧੰਨਵਾਦ। ਠੀਕ ਆ, ਮਿਲਦੇ ਆ ਨੈਕਸਟ ਵੀਡੀਓ ਦੇ ਵਿੱਚ। ਜਿਹੜਾ ਟਰੈਕਟਰ ਸਵਾਦ ਦਿੰਦਾ ਨਾ ਬਾਈ ਰੋਡ ਤੇ, ਕੋਈ ਚੀਜ਼ ਨਹੀਂ ਦਿੰਦੀ। ਪਰਾਂ ਪਰਾਂ ਆਪ ਕਰਦੇ ਨੇ ਵੱਡੀਆਂ ਵੱਡੀਆਂ ਗੱਡੀਆਂ ਦੇ ਲਵੇ ਲਈ ਘੁਮਾਉਣਾ ਪੈਂਦਾ। ਚਲੋ ਮਿਲਦੇ ਆ ਬਈ ਨੈਕਸਟ ਵੀਡੀਓ ਵਿੱਚ ਹਨਾ। ਵੇਰਕਾ ਵਾਲੇ ਬੁਲਾ ਰਹੇ ਨੇ ਵਿਚਾਰੇ, ਆ ਗਏ ਆ ਗਏ। ਮਿਲਦੇ ਆ ਨੈਕਸਟ ਵੀਡੀਓ 'ਚ ਮੇਰਾ ਭਾਈ। ਵੀਡੀਓ ਲਾਈਕ ਕਰਕੇ ਜਾਓ, ਚੈਨਲ ਨੂੰ ਸਬਸਕ੍ਰਾਈਬ ਕਰ ਲਿਓ। ਹਾਂ, ਦੂਆ 60 ਆਪਣਾ ਖੜਾ ਦਾ ਸ਼ੈੱਡ ਥੱਲੇ। ਡਰੋ ਨਾ, ਡਰੋ ਨਾ, ਭਰ ਲਿਆਂਦੀ ਤੁਹਾਡੇ ਵਾਸਤੇ, ਲਿਆਂਦੀ ਆ ਭਰ ਕੇ। ਕਿਉਂ ਬੁਰੀ? ਐ ਪਤਾ ਕਿੰਨੇ ਪੈਸੇ ਲੱਗ ਗਏ? ਵੈਂ ਵੈਂ ਕਰਨ ਲੱਗੀ ਪਈ ਆ। ਅਗਲਾ ਕਹਿੰਦਾ ਬਈ 54,800 ਖਲ ਵਿੱਚ ਚੋਕਰ ਹਨਾ, ਥੋੜੀ ਸਰੋਂ ਦੀ ਖਲ ਵੀ ਚਾਰ ਬੋਰੀਆਂ ਨੇ। ਆਹ ਦੇਖੋ, 54,800 ਰੁਪਏ ਲੱਗ ਗਿਆ, ਵੈਂ ਵੈਂ ਕਰਨ ਲੱਗੀ ਪਈ ਆ।